ਕਹਾਣੀ ਜਰਨੈਲ ਫੂਡ ਮਿਲ। ਸੀਰਤ ਰੰਗ ਦੀ ਕਾਲੀ ਤੇ ਭੋਲੇ ਸੁਭਾਅ ਵਾਲੀ ਕੁੜੀ ਸੀ। ਉਹਦੀ ਮਾਂ ਬੰਸੋ ਅਕਸਰ ਹੀ ਕਰਮਾਂ ਵਾਲੀ ਕਹਿ ਕੇ ਬੁਲਾਇਆ ਕਰਦੀ। ਸੀਰਤ ਦਾ ਬਾਪ ਜੈਲਾ ਹਰ ਰੋਜ਼ ਦਿਹਾੜੀ ਲਈ ਸ਼ਹਿਰ ਜਾਇਆ ਕਰਦਾ। ਮਸ਼ੀਨੀਕਰਨ ਨੇ ਮਜ਼ਦੂਰਾਂ ਦੀ ਰੋਟੀ 'ਚ ਲੱਤ ਮਾਰੀ ਤਾਂ ਇਹ ਕਥਨ ਗਲਤ ਨਹੀਂ ਹੋਵੇਗਾ। ਸ਼ਹਿਰ ਦੇ ਮੁੱਖ ਚੌਂਕ ਤੋਂ ਬਹੁਤ ਸਾਰੇ ਮਜ਼ਦੂਰ ਅਜਿਹੇ ਵੀ ਰਹਿ ਜਾਂਦੇ, ਜਿਨ੍ਹਾਂ ਨੂੰ ਕੋਈ ਕੰਮ ਨਹੀਂ ਸੀ ਮਿਲਦਾ। ਕਈ ਵਾਰ ਤਾਂ ਜੈਲੇ ਨੂੰ ਵੀ ਨਿਰਾਸ਼ ਹੋ ਕੇ ਘਰ ਪਰਤਣਾ ਪੈਂਦਾ। ਸ਼ਹਿਰੋਂ ਆਏ ਬਾਪ ਦੇ ਲਿਫ਼ਾਫ਼ੇ ਵੱਲ ਹਮੇਸ਼ਾ ਸੀਰਤ ਦਾ ਧਿਆਨ ਰਹਿੰਦਾ। ਜੈਲਾ ਹਮੇਸ਼ਾ ਸੀਰਤ ਲਈ ਕੁਝ ਨਾ ਕੁਝ ਖਾਣ ਨੂੰ ਘਰ ਜ਼ਰੂਰ ਲੈ ਕੇ ਆਉਂਦਾ। ਬੰਸੋ ਵੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਚਲੀ ਜਾਂਦੀ, ਪਰ ਪਿੰਡ ਦੇ ਹਾਲਾਤ ਵੀ ਇਸ ਤਰ੍ਹਾਂ ਦੇ ਹੋ ਗਏ ਸਨ ਕਿ ਉਸ ਨੂੰ ਕੋਈ ਜ਼ਿਆਦਾ ਪੈਸਾ ਨਾ ਦਿੰਦਾ। ਕਿਤੇ-ਕਿਤੇ ਤਾਂ ਬੰਸੋ ਵੀ ਨਿਰਾਸ਼ ਹੋ ਕੇ ਪਰਤਦੀ। ਸੀਰਤ ਪਿੰਡ ਦੇ ਸਰਕਾਰੀ ਸਕੂਲ ਵਿੱਚ ਪੜ੍ਹਦੀ ਸੀ। ਬੇਸ਼ੱਕ ਉਹ ਪੱਕੇ ਰੰਗ ਦੀ ਸੀ, ਪਰ ਸਕੂਲ ਵਿੱਚੋਂ ਹਰ ਸਾਲ ਅੱਵਲ ਦਰਜੇ 'ਤੇ ਆਉਣਾ ਜਿਵੇਂ ਉਹਦਾ ਸ਼ੌਕ ਬਣ ਗਿਆ ਸੀ। ਮਾਂ-ਬਾਪ ਵਾਂਗ ਸੀਰਤ ਨੂੰ ਵੀ ਲੋਕਾਂ ਦੇ ਘਰਾਂ 'ਚ ਕੰਮ ਹੀ ਕਰਨਾ ਪੈਂਦਾ। ਗਰੀਬ ਹੋਣਾ ਵੀ ਸ਼ਾਇਦ ਕਿਸੇ ਬਿਮਾਰੀ ਤੋਂ ਘੱਟ ਨਹੀਂ। ਹਰ ਕੋਈ ਮਿੱਠਾ ਹੋ ਕੇ ਕੰਮ ਲੈਣਾ ਸਿੱਖ ਲੈਂਦਾ। ਪਿਛਲੇ ਦਿਨੀਂ ਹੀ ਸੀਰਤ ਨੂੰ ਕਮਲ ਦੀ ਮਾਂ ਨੇ ਘਰ ਸੱਦਿਆ ਤੇ ਕਿਹਾ, "ਕਾਲੋ, ਦਾਣਿਆਂ ਦਾ ਡਰੰਮ ਭਰਨਾ ਏ, ਜ਼ਰਾ ਕੁ ਹੱਥ ਵਟਾਈਂ।" "ਤਾਈ, ਮੈਂ ਰੋਟੀ ਖਾ ਕੇ ਆਈ।" ਸੀਰਤ ਨੇ ਬਸਤੇ 'ਚ ਕਿਤਾਬਾਂ ਪਾਉਂਦੀ ਨੇ ਆਖਿਆ। "ਤੂੰ ਕੱਪੜੇ ਧੋ, ਮੈਂ ਡਰੰਮ ਸਾਫ਼ ਕਰਦੀ ਆਂ।" ਕੱਪੜਿਆਂ ਦੀ ਪੰਡ ਨਲਕੇ ਕੋਲ ਰੱਖਦੀ ਹੋਈ ਮਲਕੀਤ ਨੇ ਆਖਿਆ। "ਤਾਈ, ਸਰਫ਼ ਸਾਬਣ ਕਿੱਥੇ ਆ?" ਸੀਰਤ ਨੇ ਪੁੱਛਿਆ। "ਗੁਸਲਖ਼ਾਨੇ 'ਚ ਪਿਆ ਹੋਣਾ। ਕੱਪੜੇ ਧੋ ਕੇ ਛੱਤ 'ਤੇ ਪਾ ਆਈਂ, ਫਿਰ ਡਰੰਮ ਭਰਦੇ ਆਂ ਆਪਾਂ।" ਮਲਕੀਤ ਨੇ ਆਖਿਆ। ਕੱਪੜੇ ਧੋਣ ਤੋਂ ਬਾਅਦ ਡਰੰਮ ਭਰਦਿਆਂ ਤੇ ਘਰ ਦੇ ਹੋਰ ਕੰਮ ਕਰਦਿਆਂ ਨੂੰ ਕਦੋਂ ਆਥਣ ਹੋ ਗਈ, ਪਤਾ ਹੀ ਨਹੀਂ ਚੱਲਿਆ। ਇਹ ਕਿਹੜਾ ਕੋਈ ਪਹਿਲੀ ਵਾਰ ਹੋਇਆ, ਜਦੋਂ ਕਿਸੇ ਦਾ ਦਿਲ ਕਰਦਾ ਘਰੋਂ ਹਾਕ ਮਾਰ ਕੇ ਨਾਲ ਲੈ ਜਾਂਦਾ। ਕਈ ਵਾਰ ਤਾਂ ਜਦ ਜੈਲਾ ਘਰ ਪਹਿਲਾਂ ਆ ਜਾਂਦਾ ਤੇ ਫਿਰ ਦੋਵੇਂ ਜਾਣੇ ਸੀਰਤ ਨੂੰ ਪੁੱਛਿਆ ਕਰਦੇ ਕਿ ਕੀ ਦਿੱਤਾ ਉਹਨਾਂ ਨੇ। ਖਾਲੀ ਹੱਥ ਦੇਖ ਕੇ ਉਹ ਵੀ ਨਿਰਾਸ਼ ਹੋ ਜਾਂਦੇ। ਜੈਲਾ ਬਥੇਰਾ ਬੰਸੋ ਨੂੰ ਕਹਿ ਕੇ ਜਾਇਆ ਕਰੇ ਕਿ ਸੀਰਤ ਨੂੰ ਲੋਕਾਂ ਦੇ ਘਰਾਂ 'ਚ ਨਾ ਭੇਜਿਆ ਕਰ, ਪਰ ਬੰਸੋ ਅੱਗੋਂ ਭੋਲੇ ਮੂੰਹ ਨਾਲ ਕਹਿ ਦਿੰਦੀ, "ਜੇ ਕੋਈ ਘਰੋਂ ਲੈਣ ਆ ਹੀ ਜਾਂਦਾ ਏ ਤੇ ਫਿਰ ਆਖਾਂ ਕੀ ਉਹਨੂੰ? ਪਿੰਡ ਵਾਲਿਆਂ ਨਾਲ ਵਿਗਾੜਨੀ ਚੰਗੀ ਨਹੀਂ ਹੁੰਦੀ। ਲੋੜ ਪੈਣ 'ਤੇ ਇਹ ਆਪਣੇ ਨਾਲ ਹੀ ਖੜ੍ਹਨਗੇ।" ਇਸ ਤਰ੍ਹਾਂ ਦੇ ਜਵਾਬ ਸੁਣ ਜੈਲਾ ਵੀ ਅੱਖਾਂ ਨੀਵੀਆਂ ਕਰ ਲੈਂਦਾ।
ਪਿਛਲੇ 2 ਦਿਨਾਂ ਤੋਂ ਜੈਲਾ ਬਿਮਾਰ ਸੀ ਤੇ ਕੰਮ ਨਹੀਂ ਜਾ ਸਕਿਆ। ਐਤਕੀਂ ਤਾਂ ਗੁਰਦੁਆਰੇ ਦੇ ਭਾਈ ਨੇ ਵੀ ਆਟਾ ਨਹੀਂ ਦਿੱਤਾ। ਸਾਰਾ ਦਿਨ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਬੰਸੋ ਆਪਣਾ ਢਿੱਡ ਤਾਂ ਉਹਨਾਂ ਘਰੋਂ ਭਰ ਲੈਂਦੀ, ਪਰ ਘਰ ਖਾਲੀ ਹੱਥ ਹੀ ਆਉਂਦੀ। ਜੈਲੇ ਦੇ ਬਿਮਾਰ ਹੋਣ 'ਤੇ ਬੰਸੋ ਨੇ ਸੀਰਤ ਨੂੰ ਕਿਹਾ, "ਸੀਰਤ, ਕਮਲ ਦੀ ਮੰਮੀ ਨੂੰ ਕਹੀਂ ਕਿ ਥੋੜ੍ਹੇ ਕੁ ਪੈਸੇ ਦੇ ਦਿਓ, ਕਹੀਂ ਬਾਪੂ ਦੀ ਦਵਾਈ ਲਿਆਉਣੀ ਆ। ਜਦੋਂ ਬਾਪੂ ਠੀਕ ਹੋਇਆ, ਫਿਰ ਮੋੜ ਦਿਆਂਗੇ।" ਸੀਰਤ ਜਦੋਂ ਕਮਲ ਦੀ ਮਾਂ ਨੂੰ ਪੁੱਛਦੀ ਤਾਂ ਜਵਾਬ ਆਉਂਦਾ, "ਐਤਕੀਂ ਤਾਂ ਸਾਡੇ ਆਪਦੇ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਏ। ਸਾਡਾ ਗੁਜ਼ਾਰਾ ਹੋ ਜਾਵੇ ਏਨਾ ਹੀ ਬਹੁਤ ਐ, ਕਿਸੇ ਨੂੰ ਕੀ ਦਈਏ? ਕਾਲੋ, ਤੂੰ ਮੀਤੇ ਘਰੋਂ ਪੁੱਛ ਲੈ, ਜੇ ਦੇ ਦੇਣ ਤੇ।" "ਠੀਕ ਐ ਤਾਈ," ਦਰਵਾਜ਼ੇ ਕੋਲ ਖੜ੍ਹੀ ਸੀਰਤ ਨੇ ਆਖਿਆ। ਜਦੋਂ ਆਂਢ-ਗੁਆਂਢ 'ਚੋਂ ਨਿਰਾਸ਼ਾ ਮਿਲੀ ਤਾਂ ਜੈਲੇ ਆਖਿਆ, "ਦੇਖ ਲਿਆ ਬੰਸੋ, ਇਹਨਾਂ ਹੋਰ ਔਖੇ ਵੇਲੇ ਕੀ ਖੜ੍ਹਨਾ? ਅਸੀਂ ਕੀ ਲੈਣਾ ਇਹੋ ਜਿਹੇ ਲੋਕਾਂ ਤੋਂ।" "ਨਹੀਂ ਨਹੀਂ ਜੀ, ਤੁਸੀਂ ਏਦਾਂ ਨਾ ਬੋਲੋ। ਮੇਰੇ ਕਾਂਟੇ ਸਵੇਰੇ ਵੇਚ ਆਉਣਾ। ਕੁਝ ਦਿਨ ਘਰ ਦਾ ਗੁਜ਼ਾਰਾ ਚੱਲ ਜਾਊ, ਫਿਰ ਤੂੰ ਕੰਮ 'ਤੇ ਜਾਣ ਲੱਗਿਆ, ਸਭ ਠੀਕ ਹੋ ਜਾਊ।" ਸੀਰਤ ਦੇ 10ਵੀਂ ਜਮਾਤ ਦਾ ਨਤੀਜਾ ਵੀ ਸ਼ਾਨਦਾਰ ਰਿਹਾ। ਇਸ ਵਾਰ ਫਿਰ ਸਕੂਲ ਵੱਲੋਂ ਸੀਰਤ ਦਾ ਸਨਮਾਨ ਕੀਤਾ ਗਿਆ। ਅਧਿਆਪਕਾਂ ਨੇ ਜੈਲੇ ਨੂੰ ਪ੍ਰੇਰਿਤ ਕੀਤਾ, ਸੀਰਤ ਨੂੰ ਅੱਗੇ ਹੋਰ ਪੜ੍ਹਾਉਣਾ। ਇਹ ਪੜ੍ਹਨ ਵਾਲੀ ਕੁੜੀ ਹੈ, ਦੇਖਿਆ ਜੇ ਕਿਤੇ ਹੱਥ ਹੀ ਨਾ ਪੀਲੇ ਕਰ ਦਿਆ ਜੋ। ਸੀਰਤ ਨੇ ਸਰਕਾਰੀ ਕਾਲਜ ਦਾਖ਼ਲਾ ਲਿਆ। ਜਦੋਂ ਵੀ ਕੋਈ ਕਾਲਜ ਗਤੀਵਿਧੀ ਹੋਇਆ ਕਰੇ ਤਾਂ ਹਰ ਕੋਈ ਪ੍ਰੋਫੈਸਰ ਸੀਰਤ ਨੂੰ ਯਾਦ ਕਰਿਆ ਹੀ ਕਰੇ। ਹਰ ਕਿਸੇ ਦੇ ਬੁੱਲ੍ਹਾਂ 'ਤੇ ਸੀਰਤ ਦਾ ਹੀ ਨਾਂ ਰਹਿਣ ਲੱਗਾ। ਪਰ ਇੱਧਰ ਜੈਲਾ ਤੇ ਬੰਸੋ ਬਿਮਾਰ ਹੀ ਰਿਹਾ ਕਰਦੇ ਸਨ, ਪਰ ਸੀਰਤ ਦੇ ਹੌਸਲੇ ਉਹਨਾਂ ਨੂੰ ਕਮਜ਼ੋਰ ਨਾ ਹੋਣ ਦਿੰਦੇ। ਬੰਸੋ ਅਕਸਰ ਹੀ ਕਿਹਾ ਕਰਦੀ, "ਧੀਏ, ਰੰਗ ਦੀ ਭਾਵੇਂ ਤੂੰ ਪੱਕੀ ਹੈਂ, ਪਰ ਤੇਰੀ ਕਦਰ ਤੇਰੇ ਕਿਸੇ ਰੰਗ ਨੇ ਹੀ ਪਵਾਉਣੀ, ਇਸੇ ਰੰਗ ਨੇ ਹੀ ਪਵਾਉਣੀ ਐ।" ਇਹ ਗੱਲਾਂ ਸੀਰਤ ਨੂੰ ਕਦੇ ਹਾਰਨ ਨਾ ਦਿੰਦੀਆਂ। ਕਿਸੇ ਵੇਲੇ ਪੱਕਾ ਰੰਗ ਤੇ ਘਸਮੈਲੇ ਕੱਪੜੇ ਹੋਣ ਕਰਕੇ ਸੀਰਤ ਨੂੰ ਕੋਈ ਬੁਲਾਉਣਾ ਵੀ ਪਸੰਦ ਨਹੀਂ ਸੀ ਕਰਦਾ, ਪਰ ਕਾਲਜ ਵਿੱਚ ਉਸਨੂੰ ਹਰ ਕੋਈ ਸੀਰਤ ਕਹਿ ਕੇ ਬੁਲਾਉਂਦਾ। ਸ਼ਾਇਦ ਇਹ ਵੀ ਉਸਦੀ ਹਰ ਪੱਖ ਤੋਂ ਅੱਵਲ ਆਉਣ ਦਾ ਨਤੀਜਾ ਹੀ ਸੀ। ਜਦੋਂ ਸੀਰਤ ਦੇ ਘਰ ਦੇ ਹਾਲਾਤ ਪ੍ਰੋਫੈਸਰਾਂ ਨੂੰ ਪਤਾ ਲੱਗੇ ਤਾਂ ਉਹਨਾਂ ਫ਼ੈਸਲਾ ਕੀਤਾ ਕਿ ਇਸਨੂੰ ਅਸੀਂ ਪੜ੍ਹਾਵਾਂਗੇ। ਯੂਨੀਵਰਸਿਟੀ ਵਿੱਚ ਦਾਖ਼ਲਾ ਮਿਲਦਿਆਂ ਸਾਰ ਹੀ ਸੀਰਤ ਨੇ ਸਭ ਦਾ ਦਿਲ ਜਿੱਤ ਲਿਆ। ਪੜ੍ਹਾਈ ਦੇ ਖੇਤਰ 'ਚ ਅਜਿਹੀਆਂ ਮੱਲਾਂ ਮਾਰੀਆਂ ਕਿ ਯੂਨੀਵਰਸਿਟੀ ਵਿੱਚੋਂ ਉਸਨੇ ਪਹਿਲਾ ਸਥਾਨ ਪ੍ਰਾਪਤ ਕਰ ਲਿਆ। ਸੀਰਤ ਨੂੰ ਘਰ ਤੋਂ ਬਾਹਰ ਪੜ੍ਹਨ ਗਿਆਂ 5 ਵਰ੍ਹੇ ਹੋ ਗਏ ਸੀ। ਸੀਰਤ ਦਾ ਖ਼ਤ ਵੀ ਕਿਤੇ-ਕਿਤੇ ਆਉਂਦਾ। ਸੀਰਤ ਦੇ ਮਾਪਿਆਂ ਨੂੰ ਚਿੱਠੀ-ਪੱਤਰ ਰਾਹੀਂ ਇਹ ਜ਼ਰੂਰ ਪਤਾ ਲੱਗ ਗਿਆ ਸੀ ਕਿ ਉਹ ਨੌਕਰੀ ਲਈ ਕਿਸੇ ਟੈਸਟ ਦੀ ਤਿਆਰੀ ਕਰ ਰਹੀ ਸੀ। ਬੇਸ਼ੱਕ ਸੀਰਤ ਅੱਗੇ ਵਧ ਰਹੀ ਸੀ, ਪਰ ਜੈਲਾ ਅੱਜ ਵੀ ਸ਼ਹਿਰ ਦੇ ਚੌਂਕ 'ਚ ਖੜ੍ਹਾ ਕੰਮ ਨੂੰ ਉਡੀਕਿਆ ਕਰਦਾ।
ਬੰਸੋ ਅੱਜ ਵੀ ਹਰੇਕ ਘਰ ਇਹੀ ਆਸ ਲਾ ਕੇ ਕੰਮ ਕਰਨ ਜਾਂਦੀ ਕਿ ਅੱਜ ਤਾਂ ਮੈਨੂੰ ਕੁਝ ਨਾ ਕੁਝ ਦੇਣਗੇ ਹੀ। ਕਿਤੇ-ਕਿਤੇ ਦੋਨੇ ਬੈਠ ਕੇ ਗੱਲਾਂ ਕਰਿਆ ਕਰਦੇ ਕਿ ਸੀਰਤ ਕਿਸੇ ਕੰਮ-ਧੰਦੇ ਲੱਗੇ ਤੇ ਸਾਨੂੰ ਵੀ ਆਸਰਾ ਹੋਵੇ। ਲੋਕ ਵੀ ਬੰਸੋ ਹੁਰਾਂ ਨੂੰ ਡਰਾ ਕੇ ਰੱਖਿਆ ਕਰਦੇ ਕਿ ਬਾਹਰ ਪੜ੍ਹਨ ਗਈਆਂ ਕੁੜੀਆਂ ਤਾਂ ਵਿਗੜਦੀਆਂ ਹੀ ਹੁੰਦੀਆਂ ਨੇ। ਇੱਕ ਦਿਨ ਤਾਂ ਕਮਲ ਦੀ ਮਾਂ ਨੇ ਬੰਸੋ ਨੂੰ ਕਹਿਣ ਲੱਗੀ, "ਬੰਸੋ, ਸੀਰਤ ਨੂੰ ਸਾਡੇ ਘਰ ਹੀ ਪੱਕਾ ਲਾ ਦਿੰਦੀ, ਅਸੀਂ ਆਪੇ ਉਹਦਾ ਵਿਆਹ ਕਰ ਦੇਣਾ ਸੀ।" ਇਹ ਗੱਲਾਂ ਵੀ ਵੱਢ-ਵੱਢ ਖਾਂਦੀਆਂ ਸੀ। ਇੱਕ ਦਿਨ ਭਾਈ ਨੇ ਆਵਾਜ਼ ਦਿੱਤੀ ਕਿ ਕੋਈ ਅਫ਼ਸਰ ਪਿੰਡ ਆ ਰਿਹਾ ਹੈ, ਸਵੇਰੇ 10 ਵਜੇ ਸਕੂਲ ਵਿੱਚ ਇਕੱਠੇ ਹੋਇਆ ਜੋ। ਪਿੰਡ ਵਿੱਚ ਇੱਕ ਨਵੀਂ ਫੈਕਟਰੀ ਬਣੇਗੀ, ਜਿੱਥੇ ਲੇਬਰ ਦਾ ਕੰਮ ਚੱਲੇਗਾ ਤੇ ਕਾਮਿਆਂ ਨੂੰ ਰੱਖਿਆ ਜਾਵੇਗਾ। ਬੰਸੋ ਨੇ ਸੌਂਦਿਆਂ ਸਾਰ ਹੀ ਜੈਲੇ ਨੂੰ ਕਿਹਾ, "ਆ ਜੀ, ਸੁਣਿਆ ਤੁਸੀਂ, ਭਾਈ ਜੀ ਨੇ ਕੀ ਆਵਾਜ਼ ਦਿੱਤੀ? ਮੈਂ ਤਾਂ ਅਰਦਾਸ ਕਰਦੀ ਆਂ ਕਿ ਤੁਹਾਨੂੰ ਇੱਥੇ ਹੀ ਕੰਮ ਮਿਲ ਜਾਏ। ਮੈਂ ਸਵੇਰੇ ਜ਼ਰੂਰ ਜਾਊਂ।" ਜੈਲੇ ਨੇ ਸਿਰ 'ਤੇ ਸਾਫ਼ਾ ਬੰਨ੍ਹਦਿਆਂ ਆਖਿਆ। ਅਗਲੀ ਸਵੇਰ ਸਾਰਾ ਪਿੰਡ ਇਕੱਠਾ ਹੋਇਆ। ਪੁਲਿਸ ਦੇ ਸਿਪਾਹੀਆਂ ਨੇ ਪਿੰਡ ਦੇ ਲੋਕਾਂ ਨੂੰ ਦੂਰ-ਦੂਰ ਰੋਕ ਕੇ ਰੱਖਿਆ। ਪੁਲਿਸ ਦੇ ਸਿਪਾਹੀਆਂ ਦੀਆਂ ਗੱਡੀਆਂ ਆਈਆਂ। ਥਾਣੇਦਾਰ ਨੇ ਸਾਰੇ ਮੁਲਾਜ਼ਮਾਂ ਨੂੰ ਕੋਲ ਬੁਲਾ ਕੇ ਪੁੱਛਿਆ, "ਸਭ ਠੀਕ-ਠਾਕ ਹੈ? ਕਿਸੇ ਨੂੰ ਅੱਗੇ ਨਾ ਆਉਣ ਦੇਣਾ।" ਪਿੰਡ ਵਾਲੇ ਗੱਲਾਂ ਕਰ ਰਹੇ ਸੀ, "ਜੀਤਿਆ, ਅੱਜ ਕੋਈ ਵੱਡਾ ਅਫ਼ਸਰ ਹੀ ਆਊ, ਤਾਂ ਹੀ ਪੁਲਿਸ ਵਾਲੇ ਇੰਨੇ ਆਏ।" "ਆਹੋ ਕਰਤਾਰਿਆ, ਐਨੇ ਪੁਲਿਸ ਆਲੇ ਤਾਂ ਚੌਧਰੀ ਨੱਥਾ ਸਿਉਂ ਨਾਲ ਵੀ ਨਹੀਂ ਸੀ ਹੁੰਦੇ, ਜਿਹੜਾ ਵੋਟਾਂ ਮੰਗਣ ਆਉਂਦਾ ਸੀ।" "ਓ ਭਾਈ, ਕੋਈ ਵੱਡਾ ਅਫ਼ਸਰ ਹੀ ਹੈ, ਤਾਂ ਹੀ ਇੰਨਾ ਇਕੱਠ ਹੋਇਐ," ਮੱਧਮ ਜਿਹੀ ਆਵਾਜ਼ ਵਿੱਚ ਇੱਕ ਬੁੱਢਾ ਬੋਲਿਆ। ਪਰ ਜੈਲਾ ਤੇ ਬੰਸੋ ਸਭ ਤੋਂ ਪਿੱਛੇ ਖੜ੍ਹੇ ਅਫ਼ਸਰ ਦੀ ਉਡੀਕ ਕਰ ਰਹੇ ਸੀ। ਬੰਸੋ ਕਹਿਣ ਲੱਗੀ, "ਅਫ਼ਸਰ ਚੰਗਾ ਤੇ ਭਲਾ ਮਾਣਸ ਹੀ ਹੋਵੇ, ਕਿਤੇ ਸਾਡੀ ਵੀ ਗਰੀਬਾਂ ਦੀ ਸੁਣੀ ਜਾਵੇ। ਬੱਸ ਇੱਕ ਵਾਰ ਇੱਥੇ ਕੰਮ ਬਣ ਜਾਏ ਭਾਗਵਾਨੇ, ਬਾਕੀ ਦੀ ਜ਼ਿੰਦਗੀ ਸੁੱਖ ਦੀ ਹੀ ਲੰਘੂ," ਜੈਲੇ ਨੇ ਬੰਸੋ ਵੱਲ ਵੇਖਦਿਆਂ ਹੋਏ ਆਖਿਆ। ਪੁਲਿਸ ਦੇ ਹੂਟਰ ਦੀ ਆਵਾਜ਼ ਆਈ। ਸਾਰੇ ਇਕਾਗਰ ਹੋ ਕੇ ਦੇਖਣ ਲੱਗੇ। ਕਾਲੇ ਰੰਗ ਦੀ ਕਾਰ ਦੀ ਬਾਰੀ ਖੁੱਲ੍ਹੀ। ਥਾਣੇਦਾਰ ਤੇ ਸਿਪਾਹੀਆਂ ਸਲੂਟ ਮਾਰਿਆ। ਜਦੋਂ ਅਫ਼ਸਰ ਬਾਹਰ ਆਇਆ ਤਾਂ ਬੰਸੋ ਨੇ ਚੀਕਾਂ ਮਾਰਦੀ ਹੋਈ ਆਖਿਆ, "ਇਹ ਜੀ, ਇਹ ਤਾਂ ਆਪਣੀ ਸੀਰਤ ਐ।" ਜੈਲਾ ਖੁਸ਼ੀ ਦੇ ਅੱਥਰੂ ਵਹਾਉਣ ਲੱਗਿਆ। ਜਦੋਂ ਭੱਜ ਕੇ ਬੰਸਾ ਤੇ ਜੈਲਾ ਜਾਣ ਲੱਗੇ ਤਾਂ ਸਿਪਾਹੀਆਂ ਨੇ ਮਿਲਣ ਤੋਂ ਰੋਕਿਆ। ਅਫ਼ਸਰ ਬਣੀ ਸੀਰਤ ਭੱਜ ਕੇ ਮਾਪਿਆਂ ਕੋਲ ਆਈ ਤੇ ਜੱਫੀ ਪਾ ਕੇ ਮਾਂ-ਬਾਪ ਨੂੰ ਮਿਲੀ। ਸਾਰਾ ਇਲਾਕਾ ਹੈਰਾਨ ਹੋ ਗਿਆ ਕਿ ਇੱਕ ਦਿਹਾੜੀਦਾਰ ਦੀ ਧੀ ਅਫ਼ਸਰ! ਸੀਰਤ ਨੇ ਮਾਂ-ਬਾਪ ਨੂੰ ਸਟੇਜ 'ਤੇ ਬੁਲਾਇਆ।
ਭਾਸ਼ਣ 'ਚ ਉਹਨੇ ਦੱਸਿਆ, "ਅੱਜ ਮੈਂ ਜੋ ਵੀ ਹਾਂ, ਮਾਪਿਆਂ ਕਰਕੇ ਹਾਂ। ਇੱਥੇ ਅੱਜ ਇਸ ਫੈਕਟਰੀ ਦਾ ਉਦਘਾਟਨ ਤਾਂ ਕਰ ਰਹੀ ਹਾਂ, ਤਾਂ ਜੋ ਅੱਗੇ ਤੋਂ ਕਿਸੇ ਵੀ ਪਿੰਡ ਦੇ ਮਜ਼ਦੂਰ ਨੂੰ ਮੇਰੇ ਬਾਪ ਵਾਂਗ ਚੌਂਕ 'ਚ ਬੈਠ ਕੇ ਕੰਮ ਦਾ ਇੰਤਜ਼ਾਰ ਨਾ ਕਰਨਾ ਪਵੇ।" ਸਾਰੇ ਇਲਾਕੇ 'ਚ ਖੁਸ਼ੀ ਦੀ ਲਹਿਰ ਦੌੜੀ। ਸਾਰੇ ਪਿੰਡ ਨੇ ਸੀਰਤ, ਜੈਲੇ ਤੇ ਬੰਸੋ 'ਤੇ ਗਰਵ ਮਹਿਸੂਸ ਕੀਤਾ। ਜਦੋਂ ਫੈਕਟਰੀ ਦੇ ਨਾਂ ਰੱਖਣ ਦੀ ਗੱਲ ਚੱਲੀ ਤਾਂ ਭੀੜ 'ਚੋਂ ਕਿਸੇ ਨੇ ਉੱਚੀ ਆਵਾਜ਼ ਦੇ ਕੇ ਆਖਿਆ, "ਫੈਕਟਰੀ ਜੈਲੇ ਦੇ ਨਾਂ 'ਤੇ ਹੋਣੀ ਚਾਹੀਦੀ ਹੈ।" ਸਹਿਮਤੀ ਨਾਲ ਉਸ ਫੈਕਟਰੀ ਦਾ ਨਾਂ ਜਰਨੈਲ ਫੂਡ ਮਿਲ ਰੱਖ ਦਿੱਤਾ ਗਿਆ। Thank you. Please like, share and subscribe.